ਤਾਜੀ ਤਿਆਜੀ ਚੁੱਕ ਚੁੱਕ ਕੇ ਬਹਿ ਕੇ ਕਰਕੇ ਕੰਮ ਕਰਦੇ ਨੇ ਇੱਕ ਜਨਰਲ ਬਿਆਨੀ ਜਿਹੜਾ ਨੇ ਲਾਤੀ ਜੀ ਆਹ ਦੇਖੋ ਰੈਣੀ ਵੀ ਬੰਨ ਦੇਖੋ ਮਾਤੜ ਬੰਦੇ ਬੱਚੇ ਪਾਲਣ ਰਿਹਾ ਬੂੜੇ ਬੂੜੇ ਆਹ ਦੇਖੋ ਇਹਨਾਂ ਨੇ ਰੇੜੀਆਂ ਪੰਚਾਤੀਆਂ ਫੋਕੇ ਚਾਤਦੇ ਆ ਪੂੰਦਾ ਨਹੀਂ ਚੁੱਕਾ 2 ਮਹੀਨੇ ਹੋ ਗਏ ਆ ਆ ਵੇਖੋ ਪੂੰਦਾ ਸਾਡ ਪ੍ਰੈਸ਼ਰ ਨੂੰ ਕਿ ਚੱਕੇ ਇਲਾਕੇ ਆ ਦੇ ਵਿੱਚ ਚੰਗੇ ਲੱਗਦੇ ਨੇ ਉਹਦੀ ਸਫਾਈ ਚਾਹੀਦੀ ਹੈ ਸਾਡੇ ਲਾਕਿਆਂ ਦੇ ਵਿੱਚ ਮੋਟਾ ਵੀ ਚਾਹੀਦਾ ਤਾਂ ਵੀ ਸਾਡੇ ਇਲਾਕੇ ਦੇ ਅੱਡੇ ਆਪਣੇ ਬੰਦਦੇ ਆ ਮੋਟਾ ਜਨਾ ਬੜੇ ਆ ਵੇਖੋ ਪੂੰਦਾ ਗਲੀ ਦੇ ਬਾਹਰ ਤੇਰੀ ਮੇਰੀ ਬਿਮਾਰੀ ਹੈ ਹੋੜਾਂ ਦੇ ਵਿੱਚ 2-2 ਨੰਬਰ ਦੇ ਕੰਮ ਹੁੰਦੇ ਨੇ ਉਹ ਪ੍ਰਸਾਰ ਨੂੰ ਬਰਦਾਸ਼ਤ ਨਹੀਂ ਆ ਇਹ ਕਿੰਨੇ ਇਹਨਾਂ ਦੇ ਅੱਡਾ ਲਾਉਂਦੇ ਰਹੇ ਆ 40 45 ਸਾਹ ਆਹੇ ਕਰਾ ਦੇ ਵੇਖੋ ਇਹਨਾਂ ਨਾਲ ਸਾਹੇ ਤੋਂ ਤੇਰੇ ਪਾਣੀ ਸੀ ਲੱਗਦੀ ਗੀ ਮੁਰਨਾਵਾ ਚੱਲ ਆ ਵੀ ਪਾ ਫੋਟ ਨੰਬਰ ਆ ਗਿਆ 4 ਫੁੱਟ ਦਾ ਮੈਂ ਖੋਖਾ ਲਾਇਆ ਇਹ ਨજર ਮੇਰਾ ਆ ਗਿਆ ਇਹ ਅੰਦਰ ਆ ਗਿਆ ਜਿਹੜਾ ਪਾ ਰਾਇਆ ਵੇਖੋ ਜੀ ਮੈਂ ਸਮਾਨ ਨਾਲ ਕਰਦਾ ਭਾਜੀ ਤੇਰਾ ਸਾਰਾ ਸਮਾਨ ਆ ਗਿਆ ਅਮਰ ਸਰਕਾਰ ਕਾਰਪੋਰੇਸ਼ਨ ਮੁਲਤੋਕ ਅਮਰ ਸਰਕਾਰ ਕਾਰਪੋਰੇਸ਼ਨ ਮੁਲਤੋਕ ਅਮਰ ਸਰਕਾਰ ਕਾਰਪੋਰੇਸ਼ਨ ਮੁਲਤੋਕ ਸਰਕਾਰ ਕਾਰਪੋਰੇਸ਼ਨ ਗੁਰਦਾਬਾਦ ਪਾਈ ਕੀ ਗੱਲ ਕੀ ਜਨਾਬ ਇਹ ਰਾਮ ਬਾਹ ਕੋਟ ਆਤਮ ਸਿੰਘ ਬਾਂਸਾ ਵਾਲੇ ਬਾਜ਼ਾਰ ਦਾ ਮੋਹੱਲਾ ਵਾ ਇੱਥੇ ਮੁੰਡੇ ਆਪਣੇ ਸਾਰੇ ਰੇੜੀਆਂ ਲਗਾਉਂਦੇ ਆ ਤੇ ਕਾਰਪੋਰੇਸ਼ਨ ਵਾਲੇ ਆਏ ਆ ਉਹਨਾਂ ਨੇ ਇਹਨਾਂ ਦੀਆਂ ਰੇੜੀਆਂ ਚੁੱਕ ਚੁੱਕ ਮਾਰੀਆਂ ਤੋੜ ਦਿੱਤੀਆਂ ਤੇ ਇੱਥੇ ਬਾਂਸਾ ਵਾਲੀਆਂ ਦੁਕਾਨਾਂ ਦਾ 8 ਫੁੱਟ ਦੀ 25 ਕਾਰਪੋਰੇਸ਼ਨ ਦੀ ਤੇ 100-100 ਫੁੱਟ ਤੱਕ ਵਧਾਵਾ ਆ ਉਹਨਾਂ ਨੂੰ ਕੁਝ ਨਹੀਂ ਕਹਿ ਕੇ ਗਏ ਸਾਡੀ ਇਹ ਹੀ ਬਿੰਦੂ ਉਹਨਾਂ ਨੂੰ ਕੋਈ ਨਹੀਂ ਆਇਆ ਕੋਈ ਨਹੀਂ ਆਪਾਂ ਨਾਮ ਨਹੀਂ ਬੜਿਆ ਨਹੀਂ ਇੱਥੇ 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 ਕੋਈ ਨਹੀਂ ਆ ਦੇਖੋ ਕਿੱਥੇ ਲੱਗੇ ਇਹਨਾਂ ਨੇ ਤੋੜਤੇ ਆ ਠੀਕ ਹੈ ਜੀ ਆਹ ਵੇਖੋ ਸਹੀ ਭਾਈ ਮੰਦਰ ਆ ਮੰਦਰ ਕਰਕੇ ਮੰਦਰ ਕਰਕੇ ਆ ਥੋੜਾ ਆ ਵੇਖੋ ਆ ਗੱਲ ਜਿਹੜੀ ਜਗ੍ਹਾ ਆ ਵੇਖੋ ਅੱਗੇ ਅੱਗੇ ਆਗੇ ਵੇਖੋ ਸਾਰਾ ਬੰਦੇ ਇਹਨਾਂ ਨੇ ਇਹਨਾਂ ਨੂੰ ਤਾਂ ਨਹੀਂ ਕਿਹਾ ਜਾਂਦਾ ਸਾਡੇ ਖੋਖੇ ਤੋੜ ਗਏ ਆ ਸਾਡੇ ਪਿਆਰੀ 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 ਪੈਸੇ 20000 ਰੁਪਏ ਨੂੰ ਜਾਂਦਾ ਕਮੇਟੀ ਘਰ ਵਾਲੇ ਨੂੰ ਕਾਰਪੋਰੇਸ਼ਨ ਵਾਲਿਆਂ ਨੂੰ ਅਫਸਰ ਨੂੰ ਵੱਡੇ ਨੂੰ ਜਾਂਦਾ ਆ ਉਹਨੇ ਉਹਨੇ ਅੱਧੀ ਘਰ ਦੇਖੋ ਕੀ ਤੋੜ ਗਿਆ ਆ ਠੀਕ ਆ ਆਪਾਂ ਗੱਲ ਕੀਤੀ ਉਹਨਾਂ ਨਾਲ ਤੁਹਾਡੇ ਖੋਖੇ ਤੋੜਦੇ ਇਹਨਾਂ ਨੂੰ ਕਿਉਂ ਨਹੀਂ ਕਿਹਾ ਜਾਂਦਾ ਕਹਦਾਂਗੇ ਜੀ ਕਹਦਾਂਗੇ ਇਹ ਨਹੀਂ ਗੱਲ ਕਰਕੇ ਚਲ ਗਈ ਤੁਹਾਡੇ ਕਹਿੰਦਾ ਮਤਲਬ ਕਿ ਸ਼ੇ ਸ਼ਾਇਦ ਨਾਲ ਇਹਨਾਂ ਦੀ ਸ਼ਾਇਦ ਨਾਲ ਆਏਗੇ ਦੋ ਫੁੱਟ ਦਾ ਕੋਖਾ ਉਹਨੂੰ ਵੇਖਿਆ 8 ਫੁੱਟ ਦੀ ਉਹ ਜਾਨਾਂ ਨੂੰ ਪਰਜੀ ਆ ਅਸੀਂ 8 ਫੁੱਟਾਂ ਵਾਲੇ ਮੱਲੇ ਆਉਣ ਹੀ ਵਿਖਿਆ ਮਾਉਣ ਬੰਦਾ ਆ ਕੇ ਸਮਾਨ ਜਿਹੜੀ ਜਿਹੜੀ ਦੇਖਣ ਮੰਨਿਆ ਉਹਨੂੰ ਸਾਹਿਬ ਇੱਕ ਦਿਨ ਦਾ ਟਾਈਮ ਦੇ ਦੇ ਜੀ ਆਪਣੇ ਗੋਤੇ ਚੁੱਪ ਲੋ ਤੇ ਇਹਨਾਂ ਨੇ ਸਭ ਤੋਂ 6000 6000 ਕੱਢ ਦਿੰਦਾ ਨਾਲ ਉਰਫ ਗੁੱਗੂਆ ਮੈਂ ਭਾਜੀ ਪਹਿਲੇ ਅੱਜ ਤੋਂ 2-3 ਮਹੀਨੇ ਪਹਿਲੇ ਸ਼ਰਾਬ ਦਾ ਕੰਮ ਕਰਦਾ ਸੀ ਉਸ ਤੋਂ ਬਾਅਦ ਮੈਂ ਭਾਜੀ ਸ਼ਰਾਬ ਦਾ ਕੰਮ ਬੰਦ ਕਰਕੇ ਮੈਂ ਜੇਲੇ ਮੰਨੇ ਨਿਆਏ ਪਰਚੇ ਵੀ ਉਸ ਤੋਂ ਬਾਅਦ ਮੈਂ ਖੋਖਾ ਲਾਇਆ ਆਪਣਾ ਰੇੜੀਆਂ ਲਾਈਆਂ ਮੈਨੂੰ ਹੁਣ ਰੇੜੀਆਂ ਨਹੀਂ ਲਾਂ ਦਿੰਦੇ ਮੈਂ ਕਿਹੜੇ ਪੰਨੇ ਜਾਵਾਂ ਭਾਜੀ ਅੱਜ ਮੈਨੂੰ ਇੱਕ ਦਿਨ ਦਾ ਟਾਈਮ ਦੇ ਕੇ ਗਏ ਨੇ ਉਹ ਕਹਿੰਦੇ ਕਿ ਆਪਣਾ ਖੋਖਾ ਛੁਕਲਾ ਨਹੀਂ ਤੇ ਖੋਖਾ ਤੋੜ ਦੇਣਾ ਇੱਕ ਇਹ ਖੋਖਾ ਹੈਗਾ ਭਾਜੀ ਜਿਹੜਾ ਇੱਧਰ ਤੋੜਤਾ ਉਹਨਾਂ ਨੇ 6-6 ਫੁੱਟ ਦੀਆਂ ਦੁਕਾਨਦਾਰਾਂ ਨਾਲ ਕੋ ਵੰਸ ਵਾਲੇ ਕੋ ਸਾਰੀਆਂ ਪਰਚੀਆਂ ਨੇ ਤੇ ਇਹ 20-20 20-25 ਫੁੱਟ ਜਗ੍ਹਾ ਮਾਲ ਲ ਕੇ ਬੈਠੇ ਨੇ ਇੰਨਾਂ ਵੱਲ ਕੁਝ ਨਹੀਂ ਆ ਕੋਈ ਇੰਨਾਂ ਵੱਲ ਸਰਕਾਰ ਨਹੀਂ ਆਂਦੀ ਕੋਈ ਕਾਰਪੋਰੇਸ਼ਨ ਨਹੀਂ ਆਂਦੀ ਭਾਜੀ ਕਿਉਂ ਮਾਰੇ ਬੰਦੇਆਂ ਨਾਲ ਧੱਕਾ ਕਰਦੇ ਨੇ ਕਿਹੜੇ ਪੰਨੇ ਜਾਈ ਸਮੇਂ ਦੇ ਵਿੱਚ ਹੀ ਹੈ ਕੀ ਕਰੀਏ ਦੱਸੋ ਕਿੱਥੇ ਜਾਈਏ ਭਾਜੀ ਆਪਾਂ ਤੇ ਤੁਹਾਨੂੰ ਨੋਟਿਸ ਕੋਈ ਦਿੱਤਾ ਸੀ ਨੋਟਿਸ ਭਾਜੀ ਕੋਈ ਨੋਟਿਸ ਨਹੀਂ ਕੱਲ ਕੱਲ ਬਸ ਆਏ ਸੀਗੇ ਧਮਕੀ ਲਾ ਕੇ ਗਏ ਨੇ ਕਿ ਇਹ ਚੁੱਕ ਲੋ ਤੁਹਾਡਾ ਤੋੜ ਦੇਣਾ ਜੇ ਹੋਰ ਕੁਝ ਨਹੀਂ ਮੈਨੂੰ ਕਹਿ ਕੇ ਅੱਜ ਪਰਚੀ ਘਟਾਈ ਕਰ ਪਰਚੀ ਭਾਜੀ ਹੋਰ ਵੀ ਖੋਖੇ ਸ਼ਹਿਰ ਦੇ ਵਿੱਚ ਲੱਗੇ ਨੇ ਉਹ ਤੁਹਾਨੂੰ ਰਾਮਬਗ ਚੌਂਗ ਦੇ ਵਿੱਚ ਦਿਖਾਵਾਂ ਸਾਬ ਬਨੇ ਖੋਖੇ ਲਗੇ ਉਹਨਾਂ ਵੱਲ ਕੋਈ ਨਹੀਂ ਆਂਦਾ ਕਿਉਂਕਿ ਉਧਰੋਂ ਮੋٹے ਪੈਸੇ ਜਾਂਦੇ ਨੇ ਉਧਰ ਕੋਈ ਨਹੀਂ ਵੜਦਾ ਭਾਜੀ ਸਾਡੇ ਕੋਲ ਪਰਚੀ ਪਰਚੀ 25 25 ਲੋਨੀ ਪਰਚੀ ਲਵਾ ਪਰਚੀ ਪਰਚੀ ਕਹਿਣਗੇ ਆਪਾਂ ਜੋ ਸਰਕਾਰ ਨੂੰ ਕਾਰਪੋਰੇਸ਼ਨ ਨੂੰ ਮਹੀਨਾ ਦੇਵਾਂਗੇ ਆਪਾਂ ਜੋ ਸਾਡੇ ਕੋਲ ਪਰਚੀ ਪਰਚੀ ਘਟਾਲਣ ਕੋਈ ਗੱਲ ਨਹੀਂ ਭਾਈ ਜਿੰਨਾ ਮਹੀਨਾ ਬਣੇਗਾ ਆਪਾਂ ਦੇਵਾਂਗੇ ਭਾਜੀ ਲੱਗਦਾ ਨਹੀਂ ਤੁਹਾਨੂੰ ਮਜਬੂਰ ਕਰਨ ਤੇ ਫੇਰ ਭਾਜੀ ਮਜਬੂਰ ਮਜਬੂਰ ਕਰਦੇ ਵੇ ਸਾਨੂੰ ਬਾੜੇ ਕੰਮ ਫੇਰ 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 ਨਸ਼ੇ ਵੇਚਣ ਫੇਰ ਮਜਬੂਰ ਕਰਦੇ ਵੇ ਭਾਜੀ ਆਪਾਂ ਕਿੱਥੇ ਜਾਈਏ ਦੱਸੋ ਸਾਨੂੰ ਦੱਸ ਦੇਣੀ ਆ ਤੇ ਸਾਨੂੰ ਕੋਈ ਨੌਕਰੀ ਦੇ ਨਹੀਂ ਵਾਰਨਿੰਗ ਕੋਈ ਕੋਈ ਵਾਰਨਿੰਗ ਦਿੱਤੀ ਕੋਈ ਵਾਰ ਸਿੱਧਾ ਆ ਗਿਆ ਭਾਜੀ ਖਤ ਇੱਕ ਇੱਕ ਪਲਟਿਆ ਭਾਜੀ ਇੱਕ ਦੀ ਇੱਕ ਦੀ ਇੱਕ ਰੇੜੀ ਇੱਕ ਇੱਕ ਦਾ ਸਮਾਨ ਵਾਰਨਿੰਗ ਦੇ ਗਏ ਭਾਜੀ ਇਹਦੀ ਵੀ ਵਾਰਨਿੰਗ ਇਹਦੀ ਵਾਰਨਿੰਗ ਸਮਾਨ ਭਾਜੀ ਕੱਢ ਲਿਆ ਵਿੱਚੋਂ ਸਲੋ ਸਮਾਨ ਤੇ ਨਹੀਂ ਕੋਈ ਨੁਕਸਾਨ ਹੋਇਆ ਸਾਡਾ ਸਮਾਨ ਆਪਾਂ ਕੱਢ ਲਿਆ ਭਾਜੀ ਵਿੱਚੋਂ ਕਾਰਪੇਸ਼ਨ ਤੋਂ ਇਹੋ ਹੀ ਮੰਗ ਕਰਦੇ ਆ ਜੀ ਸਾਡੀਆਂ ਅੱਡੇ ਜਿਹੜੇ ਹੈਗੇ ਆ ਲਗਵਾਏ ਲਗਵਾਏ ਜਾਣ ਜੋ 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 ਬੰਦੀ ਪਰਚੀ ਲਈ ਜਾਂਦੀ ਜੋ ਦੇਣਦਾਰ ਹੈ ਬੋ ਪ੍ਰਸਾਰਣ ਸਾਡੀ ਆਪੈਲ ਸੁਣੀ ਜਾਵੇ ਇਹਨਾਂ ਨੂੰ ਕੋਈ ਨਾ ਕੋਈ ਮਸਲਾ ਕੀ ਹੈ ਅਬ 42 47 ਸਾਲਵਾ ਸੜੂ ਰੈਡੀ ਲਾਉਂਦੇ ਆ ਇਹਦਾ ਪਾਪਾ ਨੂੰ ਪਿਆਰਾ ਪਿਆਰਾ ਲਾਜ ਹੋ ਗਿਆ ਅੱਛਾ ਬੱਚੇ ਮੇਰੇ ਦੋਨੇ ਵਿਆਹ ਦੇਣਾ ਮੈਂ ਰੋਟੀ ਨਹੀਂ ਖਾਣੀ ਕਿ ਤੂੰ ਆਹੀਂ ਕਿੱਥੇ ਜਾਣਾ ਹੈ ਹੈ ਉਹਨਾਂ ਦੇ ਬੱਚੇ ਆ ਉਹ ਮੈਨੂੰ ਕਿੰਨਾ ਕ ਪੁੱਛਣਗੇ ਕੇਸ ਚੀਜ਼ ਨੂੰ 45 ਸਾਲ ਕੇਸ ਚੀਜ਼ ਦਾ ਡਾਈ ਉਹ ਕਿਹੜਾ ਡਾਟਾ ਹੈ ਉਹਨਾਂ ਕੰਮ ਨਹੀਂ ਹੈਗਾ ਤੇ ਮਾੜਾ ਮੋਟਾ ਇਥੋਂ ਕੀ ਬਚਦਾ ਵੇ ਸੱਤ ਕੀ ਬਚਦਾ ਵੇ ਮਾੜਾ ਮੋਟਾ ਇਹਨਾਂ ਦਾ ਕਾਰੋਬਾਰ ਵਾਹੇ ਮਾਰ ਕੇ ਕੀਤਾ ਆ ਉਹਨਾਂ ਵੱਲੋਂ ਬੰਦ ਕਰਵਾਇਆ ਗਿਆ ਮੈਂ ਕਿਹਨੂੰ ਚਲਾ ਕਾਰਪੋਰੇਸ਼ਨ ਵਾਲੋ ਕਾਰਪੋਰੇਸ਼ਨ ਵਾਲੋ ਤੋੜਨ ਆਈ ਹੈ ਤੋੜਨ ਆਈ ਇੱਕ ਇੱਕ ਕੇ ਕਾਰਨ ਸੀਗਾ ਹਾਂਜੀ ਕੀ ਕਾਰਨ ਬਣਿਆ ਤੋੜਨ ਦਾ ਕਾਰਨ ਕਿ ਉਹਨਾਂ ਨੂੰ ਪਤਾ ਹੋਇਆ ਕਿਸੇ ਨੂੰ ਤਕਲੀਫ ਹੋਈ ਆ ਪਤਾ ਨਹੀਂ ਕਾ ਪਿਛੇ ਕੀ ਹੋਇਆ ਕਿਸੇ ਨੂੰ ਤਕਲੀਫ ਹੋਈ ਆ ਸਾਰਾ ਬਾਜ਼ਾਰ ਛੱਡ ਕੇ ਜਿਹੜਾ ਮਗਰੋਂ ਲੱਗੇ ਉਹਨਾਂ ਨੂੰ ਤਕਲੀਫ ਹੋਈ ਆ ਤੁਹਾਨੂੰ ਲੱਗਦਾ ਕਿਸੇ ਦੀ ਸ਼ਹਿ ਦੇ ਨਾਲ ਆ ਕੇ ਦੀ ਸ਼ਹਿ ਨਾਲ ਹੈ ਬੋਸ ਪਾਣੀ ਦੀ ਸ਼ਹਿ ਸਾਰੇ ਸਾਰੇ ਨਾਲ ਸਾਰੇ ਨਾਲ ਆ ਗਏ ਦੀ ਸ਼ਹਿ ਦੇ ਨਾਲ ਉਹ ਜਿਹੜੀ ਮਾਰਕੀਟ ਆ ਸਾਰੀ ਜਿਹੜੀ ਆ ਉਹ ਬਿਲਕੁਲ ਲੀਗਲ ਹੈ ਕਿ ਉਹ ਨੀਗਲ ਆ ਹਾਂ ਨੀਗਲ ਆ ਹਾਂ ਨੀਗਲ ਆ ਅਪਰੇਕ ਲੰਘ ਕਰਦਾ ਹੀ ਹੁਣ ਹੁਣ ਆ ਇਹੋ ਮੰਗ ਕਰਦੇ ਕਿ ਸਾਡਾ ਕਾਰੋਬਾਰ ਕੋਈ ਕਾਰੋਬਾਰ ਕਰ ਆਹੀ ਕਾਰੋਬਾਰ ਕਰਨਾ ਹੀ ਰੋਟੀ ਕਿਤੋਂ ਕਾਣੀ ਆ 10000 ਬੰਦੇ ਹੈਗੇ ਆ ਹੀ ਹਾਂ 500 ਕਰੀਏ ਹਾਂ ਭਾਈ ਇਹ ਕੀ ਕਰੀਏ 500 ਰੁਪਏ ਦੀ ਰੋਜ਼ ਮੇਰੇ ਆਦਮੀ ਤੋ ਆਈ ਆਂਦੀ ਆ ਮੈਂ ਇਹਨਾਂ ਕੋਲੋਂ ਕਿੱਥੋਂ ਲੈਣੀ ਫਿਰ ਸਰਕਾਰ ਹੀ ਮਜਬੂਰ ਕਰਦੀ ਆ ਤੁਹਾਨੂੰ ਮਾੜੇ ਕੰਮ ਕਰਨ ਤੋਂ ਸਰਕਾਰ ਹੀ ਮਜਬੂਰ ਸਭ ਕੋਈ ਸਰਕਾਰ ਹੀ ਕਰਦੀ ਆ ਅਨਿਆਜ ਕੋਈ ਬੰਦਾ ਕੋਈ ਬੰਦਾ ਕੰਮ ਕਰਦਾ ਕੋਈ ਬੰਦਾ ਤੁਹਾਨੂੰ ਕੰਮ ਬਦਦੇ ਕੋਈ ਬੰਦਾ ਮਾੜਾ ਨਹੀਂ ਬੰਦਾ ਮਾੜਾ ਸਰਕਾਰ ਬਣਾਉਂਦੀ ਆ ਕੰਮ ਨਹੀਂ ਕੋਈ ਮਿਹਨਤ ਕਰਦੇ ਵੇ ਮੈਂਤਰੀ ਕਰਨ ਦਿੰਦੀ ਸਰਕਾਰ ਸਾਨੂੰ ਕਮੇਟੀ ਵਾਲੇ ਆਣਦੇ ਦੱਬਾ ਸੜਕ ਨੂੰ ਜਾਮ ਕਰਦਾ ਕੱਲ ਕਮੇਟੀ ਵਾਲੇ ਆਣ ਕੇ ਕੱਲ ਸਾਡਾ ਖੋਖਾ ਚੁੱਕੋ ਨਾ ਅੱਪਾ ਸੜਕ ਜਾਮ ਕਰਾਂਗੇ ਅਪਨੇ ਹੱਥ ਖੋਖਿਆਂ ਜੇ ਸਾਡੇ ਸਾਡੀ ਰੋਜੀ ਰੋਟੀ ਨੂੰ ਹੱਥ ਪਾਣਗੇ ਆਪਾਂ ਆਪਣਾ ਨੁਕਸਾਨ ਕਰਾਂਗੇ ਠੀਕ ਆ ਭਾਜੀ ਬਸ ਸਾਡੀ ਇਹੋ ਹੀ ਬੇਨਤੀ ਆ ਕਿ ਸਾਨੂੰ ਰੋਟੀ ਨੂੰ ਇਹਨਾਂ ਨਾਲ ਕੋਈ ਗੱਲ ਨਹੀਂ ਆਪਾਂ ਸਾਡੇ ਦਾ ਸਮਝ ਨਹੀਂ ਪਤਾ ਨਹੀਂ ਕਰਦੇ ਸ਼ਰਾਬੀ ਇਹ ਆ ਕਹਿੰਦੇ ਸਾਡੇ ਬੱਚੇ ਵੀ ਛੋਟੇ ਨੇ ਨਾਂ ਲਿਆ ਕੇ ਨੇ ਭਾਜੀ ਹੋਰ ਗੱਲ ਕਰਦੇ ਹੋਰ ਕੋਈ ਗੱਲ ਆ ਜੀ ਬੋਲੋ ਜੀ ਮੁਕਾਵਾ ਪੰਜਾਬ ਸਰਕਾਰ ਮੁਕਾਵਾ ਰਹਿਣ ਮੇ ਰੋਜੀ ਰੋਟੀ ਹੈ ਕਿ ਮੱਕੇ ਮਰਨੇ ਦੇ ਨਿਕ ਨਿਕ ਕੇ ਰਹੇ ਸਾਡੇ ਆਹੀ ਉਹਨਾਂ ਨੂੰ ਆ ਨਹੀਂ ਲਿਆ ਉਹ ਮਾਰੇ ਗਏ ਹਾਂ ਇਹ ਹਫਤੇ ਵਾਸਤੇ ਨੂੰ ਵੱਡੇ ਖਾਣੇ ਚ ਲਾ ਗਏ ਉਧਰੋਂ ਮੇਰੀ ਰੋਜੀ ਰੋਟੀ ਨੂੰ ਪੁੱਠੀ ਕਰ ਦਿੰਦਾ ਕਹਿੰਦੇ ਦੇਣੀ ਮੈਨੇ ਰੋਟੀ ਰੋਟੀ ਕਹਿੰਦੇ ਗਲੀ ਨੰਬਰ ਵਾਂਸਾ ਵਾਲਾ ਬਾਜ਼ਾਰ ਇਹ ਗੱਲ ਬਾਤ ਬੱਚੇ ਬਚਾਰੇ ਮਿਹਨਤ ਕਰਨਦੇ ਉਹਨਾਂ ਦੀ ਰੇੜੀਆਂ ਚ ਕਾਤੀਆਂ ਕੂੜਾ ਇੱਕ ਹੈ ਟੇਰੀ ਇੱਕ ਉਹ ਟੇਰੀ ਜੋ ਇੱਕ ਦੇਖੋ ਸਾਡੇ ਕੋਈ ਗਲੀ ਚ ਝਾੜੂ ਵਾਲਾ ਨਹੀਂ ਜਾਂਦਾ ਪਾਣੀ ਸਾਫ਼ ਨਹੀਂ ਕੋਈ ਸਾਡੀ ਗਲੀ ਚ ਝਾੜੂ ਵਾਲਾ ਨਹੀਂ ਜਾਂਦਾ ਪਾਣੀ ਦੀ ਕੋਈ ਇੰਨੀ ਪ੍ਰੋਬਲਮ ਹੈ ਸਾਨੂੰ ਕੋਈ ਇਥੋਂ ਨੰਗਣਾ ਮੁਸ਼ਕਲ ਹੁੰਦਾ ਹੈ ਹੋਟਲਾਂ ਦੇ ਖਰਾਬ ਹੋ ਗਏ ਬੱਚੇ ਜਿਆਦਾ ਬੱਚੇ ਪੇਸ਼ੇਟ ਆਦੇ ਉਧਰ ਥੋੜਾ ਜਿਹਾ ਮਾਹੌਲ ਖਰਾਬ ਸਾਡੇ ਬੱਚੇ ਜਾਂਦੇ ਸਕੂਲਾਂ ਨੂੰ ਛੱਡਣ ਜਵਾਨ ਕੁੜੀਆਂ ਉਧਰ ਸਾਡੇ ਹੋਟਲਾਂ ਦੇ ਗਾੜੀ ਨੰਗਣਾ ਮੁਸ਼ਕਲ ਹੋਇਆ ਹੁੰਦਾ ਕੁੜੀਆਂ ਮੁੰਡੇ ਬਹੁਤ ਖਲੋਤੇ ਹੁੰਦੇ ਵਾਰਾ ਜਿਹੜੇ ਹੁੰਦੇ ਆ ਅਕਸਰ ਦੇਖਿਆ ਕਿ ਇਹ ਇਲਾਕਾ ਵਾ ਕੀ ਲੱਗਦਾ ਕਿ ਤੁਹਾਨੂੰ ਇਸ ਇਲਾਕੇ ਦੇ ਵਿੱਚ ਹੋਟਲ ਇਸ ਤਰ੍ਹਾਂ ਦੇ ਬਿਲਕੁਲ ਸਾਡੀ ਏਅਰਲਾਈਨ ਚ ਨਹੀਂ ਹੋਣੇ ਚਾਹੀਦੇ ਬੇਜਾਇਜ਼ ਕੰਮ ਕਰਾਂਦੇ ਹੋਟਲ ਆ ਗਏ ਹੋਟਲ ਦੇ ਕਿੰਦਾ ਪ੍ਰਭਾਵ ਬੱਚਿਆਂ ਦੇ ਪ੍ਰਭਾਵ ਚੰਗਾ ਥੋੜੀ ਪਏਗਾ ਦੇਖੋ ਛੋਟੇ ਬੱਚੇ ਆ ਜਵਾਨ ਕੁੜੀਆਂ ਸਕੂਲਾਂ ਚ ਛੱਡਣ ਜਾਂਦੀਆਂ ਬੱਚਿਆਂ ਨੂੰ ਮੰਮੀਆਂ ਜਾਂਦੀਆਂ ਵਾ ਕਦੀ ਕਦੀ ਸਵੇਰੇ ਪੁਲਿਸ ਵੀ ਆਈ ਹੁੰਦੀ ਹੈ ਹਏ ਅੰਮ੍ਰਿਤਸਰ ਦਾ ਸੈਂਟਰ ਆ ਇਹਦੇ ਵਿੱਚ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜਾ ਪ੍ਰਸ਼ਾਸਨ ਵੱਲੋਂ ਨਿਲਾਇਕੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਜਨਤ ਦੀ ਸਫਾਈ ਹੋਣੀ ਚਾਹੀਦੀ ਸਫਾਈ ਹੋਣੀ ਚਾਹੀਦੀ ਆ ਜਿਹੜੇ ਖੋਖੇਟ ਹੈਗੇ ਉਹਨਾਂ ਬਾਰੇ ਕਿ ਤੁਹਾੜੇ ਕੀ ਕਰਨੇ ਚਾਹੀਦੇ ਜਿਹੜੇ ਬੱਚੇ ਕੰਮ ਕਰਦੇ ਫੇ ਖੋਖੇਟ ਹਾਂ ਉਹ ਵੀ ਉਹਨਾਂ ਬੱਚਿਆਂ ਨੂੰ ਕੰਮ ਤੇ ਬੱਚੇ ਈ ਕਮਾ ਕੇ ਖਾਣ ਨਹੀਂ ਬੱਚੇ ਸਾਡੇ ਬੱਚੇ ਕੋਈ ਨਹੀਂ ਜਿਹੜੇ ਖੋਖੇਟ ਹੈਗੇ ਉਹ ਕੀ ਕਰਨੀ ਕਿਹ ਹੈ ਕਾਰਨ ਤੇ ਚਲੋ ਮੈਨੂੰ ਜਿਆਦਾ ਮੈਂ ਬਾਹਰ ਆਂਦੀ ਨਹੀਂ ਇਸ ਚੀਜ਼ ਦਾ ਮੈਨੂੰ ਪਤਾ ਨਹੀਂ ਬੱਚੇ ਜਾਰੇ ਰੋਟੀ ਕਮਾ ਕੇ ਖਾਣ ਜਿਹੜੇ ਬੋਲ ਸਕੀ ਖੋਖਿਆਂ ਬਾਰੇ ਮੇਰਾ ਨਾਮ ਪੰਕਾ ਜੀ ਹੈ ਜੀ ਮੇਰੇ ਇੱਥੇ ਮੈਡੀਸਨ ਸ਼ੋਪ ਆ ਕਿਹੜਾ ਇਲਾਕਾ ਹੈ ਕੋਟ ਆਦਮਾ ਸਿੰਘ ਰਾਮਬਾਗ ਦੇ ਵਿੱਚ ਅਸੀਂ ਵਸਦੇ ਹਾਂ ਜੀ ਜੇ ਆ ਲੜਕੇ ਜੇ ਸਾਡੇ ਭਰਾ ਜੇ ਗਲਤ ਕੰਮ ਛੱਡ ਕੇ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਖੋਖਿਆਂ ਵਿੱਚ ਕੰਮ ਕਰਦੇ ਵੇ ਇਹ ਜੇ ਸਰਕਾਰ ਜੰਪ ਕਾਰਪੋਰੇਸ਼ਨ ਉਹਨਾਂ ਨੂੰ ਖੋਖਿਆਂ ਤੋਂ ਤੋੜੇਗੀ ਤੇ ਫਿਰ ਮਜਬੂਰ ਕਰੇਗੇ ਕਰਨਗੇ ਕਿ ਗਲਤ ਕੰਮੀ ਕਰੋ ਕਿਸ ਕਿਸ ਚੀਜ਼ ਦੇਖੋ ਫਿਰ ਦੇਖੋ ਜੀ ਆ ਖੋਖੇ ਕੀ ਹੈ ਜੀ ਕੋਲਡ ਡਰਿੰਕ ਖਾਣ ਪੀਣ ਦਾ ਸਮਾਨ ਕੀ ਲੱਗਦਾ ਕਿ ਕਿਸੇ ਦੀ ਇਹ ਸ਼ਹਿਦ ਦੇ ਨਾਲ ਖੋਖੇ ਤੋੜੇ ਗਏ ਦੇਖੋ ਜੀ ਆ ਆ ਸਰ ਆ ਜਵੇਂ ਜੋ ਵੀ ਹੈਗਾ ਵਾ ਤੇ ਇੱਥੇ ਜੋ ਉਹਨਾਂ ਨੇ ਮਲੇ ਸਾਰੀ ਜਗ੍ਹਾ ਤੁਹਾਡੇ ਸਾਹਮਣੇ ਹੀ ਆ ਖੋਖੇ ਦੇ 4 4 ਫੁੱਟ ਦੇ ਨੇ ਇਹਨਾਂ ਨੇ ਵਿਚਾਰਿਆ ਨੇ ਕੀ ਮੱਲਣਾ ਜੀ ਜਗਾ ਨਾਕਾ ਵਾਸੀਆਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੂੰ ਖਲਾਟ ਹੋਏ ਆ ਜਿਸ ਤਰ੍ਹਾਂ ਪੌੜੀਆਂ ਵਾਲੇ ਆ ਜਾਂ ਹੋਰ ਇੱਥੇ ਦੁਕਾਨਾਂ ਉਹ ਸ਼ੀਸ਼ੇ ਕੁੱਟਦੇ ਹੋਏ ਆ ਹਾਂਜੀ ਲੇਕਿਨ ਬਤਾ ਜਿਹੜੇ ਆ ਕਿੰਨੇ ਕੁ ਅੱਗੇ ਪਏ ਆ 10 10 12 12 20 20 ਫੁੱਟ ਦੇ ਵਧਾ ਪਏ ਆ ਜੀ ਕੀ ਲੱਗਦਾ ਇਹ ਜਾਇਜ਼ ਹੈਗੇ ਆ ਨਹੀਂ ਉਹ ਬਿਲਕੁਲ ਨਜਾਇਜ਼ ਆ ਦੇਖੋ ਜੇ ਜੇ ਸਾਡੇ ਖੋਖੇ ਇਹਨਾਂ ਨੂੰ ਚੁਪਦੇ ਬੈਠੇ ਫਿਰ ਉਹ ਸਾਰੇ ਦੇਖੋ ਤੁਸੀਂ ਕਿਹੜਾ ਖੋਖਾ ਲਾਇਆ ਜਾ ਰਿਹਾ ਪਿਛਲੇ ਕਿੰਨੇ ਟਾਈਮ ਤੋਂ ਲਾ ਰਹੇ ਆ ਆਹ 40-40 ਸਾਲ ਤੋਂ ਆ ਜੀ ਆਜੇ ਸਾਡੇ ਆਨ ਤੋਂ ਪਹਿਲਾਂ ਤੇ ਇਹੀ ਤੁਹਾਨੂੰ 35 ਸਾਲ ਹੋਏ ਮਲੇ ਚ ਸਾਡੇ ਤੋਂ ਪਹਿਲਾਂ ਲੱਗੇ ਹੋਏ ਆ ਖੋਖੇ ਅੱਜ ਕਿੰਨਾ ਵੱਡਾ ਖੋਖੇ ਹਟਾਏਗੇ ਕਾਰਪੋਰੇਸ਼ਨ ਵੱਲੋਂ ਕਾਰਪੋਰੇਸ਼ਨ ਆਈ ਹੀ ਉਹਨਾਂ ਨੇ ਖੋਖਿਆਂ ਨੂੰ ਤੋੜਦਾ ਜੀ ਜੇ ਜੇ ਆ ਮੁੰਡੇ ਕੰਮ ਕਰਦੇ ਵੇ ਆਪਣੇ ਮਿਹਨਤ ਨਾਲ ਕੰਮ ਕਰਨਾ ਚਾਹੁੰਦੇ ਆ ਤੇ ਇਹਨਾਂ ਨੂੰ ਕਰਨ ਦਿੱਤਾ ਜਾਵੇ ਨਾ ਕਿ ਇਹਨਾਂ ਦੇ ਖੋਖੇ ਤੋੜ ਕੇ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਆ ਗਲਤ ਕੰਮ ਹੀ ਕਰਨ 40 ਸਾਲਾਂ ਬਾਅਦ ਹੀ ਕਿਉਂ ਪ੍ਰਸ਼ਾਸਨ ਤੋਂ ਇਹ ਜਿਹੜਾ ਤਰਕ ਚੱਕਣਾ ਆ ਜੀ ਇਹ ਤਾਂ ਸਮਝ ਤੋਂ ਬਾਹਰ ਹੈ ਜੀ ਇਹ ਕੀ ਗੇਮ ਚੱਲ ਰਹੀ ਦੀ ਪਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹਨਾਂ ਨੇ ਵਾਅਦੇ ਕੀਤੇ ਕਿ ਬੇਰੋਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਹੁਣ ਕੀ ਜਿਹੜੇ ਕੰਮ ਵਿਚਾਰੇ ਦਿਹਾੜੀ ਦੀ ਦੱਫੇ ਕਰ ਰਹੇ ਆ ਉਹਨਾਂ ਨੂੰ ਵੀ ਬੇਰੋਜ਼ਗਾਰ ਕੀਤਾ ਜਾ ਰਿਹਾ ਕੀ ਕਰ ਬਿਲਕੁਲ ਜੀ ਦੇਖੋ ਜੀ ਸਭ ਤੋਂ ਵੱਡੀ ਐਗਜ਼ਾਮਪਲ ਸਾਡੇ ਮਹੱਲੇ ਚ ਆ ਕਿ ਆ ਸਭ ਮੁੰਡੇ ਬੇਰੋਜ਼ਗਾਰ ਕੀ ਕਰਨ ਕਿੱਥੇ ਜਾਣ ਜੀਓ ਜਿਓ ਖੋਖੇ ਲਾ ਕੇ ਆਪਣਾ ਕਾਰੋਬਾਰ ਆਪਣਾ ਘਰ ਚਲਾ ਰਹੇ ਆ ਤਾਂ ਉਹਨਾਂ ਨੂੰ ਚਲਾਣ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਜੀ ਆ ਨਿਆਜ਼ ਕੰਮ ਬੰਦ ਕੀਤੇ ਜਾਣ ਤੇ ਇਹਨਾਂ ਨੂੰ ਸਗੋਂ ਹੱਲਾਸ਼ੀਰ ਦਿੱਤੀ ਜਾਵੇ ਕਿ ਆ ਵੀ ਆਪਣਾ ਕੰਮ ਕਰਨ ਤੇ ਆਪਣਾ ਕੰਮ ਵਿਧਾਨ ਕੀ ਲੱਗਦਾ ਕਿ ਇਹਨਾਂ ਨੂੰ ਫੇਰ ਥੋਕੇ ਜਾਂ ਕੋਈ ਜਗਾ ਦਿੱਤੀ ਜਾਵੇਗਾ ਇਹਨਾਂ ਨੂੰ ਬਿਲਕੁਲ ਜੀ ਇਹਨਾਂ ਨੂੰ ਇਹਨਾਂ ਨੂੰ ਜਗਾ ਦਿੱਤੀ ਜਾਵੇ ਨਾ ਲੋਡ ਕੀਤਾ ਜਾਵੇ ਜਗਾ ਜਿੱਥੇ ਕੰਮ ਕਰਦੇ ਉਥੇ ਉਹਨਾਂ ਨੂੰ ਉਹਨਾਂ ਨੂੰ ਜਗਾ ਮਿਲੇ ਤੇ ਜਿਹੜਾ ਨੁਕਸਾਨ ਆਇਆ ਉਹ ਨੁਕਸਾਨ ਪਰਵਾਹੀ ਕਰਨ ਤੇ ਜਿਹੜੇ ਨਜਾਇਜ਼ ਜਗਾ ਨੂੰ ਕਬਜ਼ਾ ਕਰੀ ਬੈਠੇ ਉਹਨਾਂ ਦਾ ਕੀ ਜੜਦ ਨੇ ਜਗਾ ਉਹਨਾਂ ਦੇ ਕਾਰਵਾਈ ਕਰੇਗਾ ਆਪਣੀ ਕਾਰਪੋਰੇਸ਼ਨ ਆਪਣੇ ਮੁਤਾਬਕ ਪਰ ਅਸੀਂ ਇਹ ਮੰਗ ਕਰਦੇ ਹਾਂ ਜਿਹੜੇ ਆ ਬੰਦੇ ਜਿਹੜੇ ਸਾਡੇ ਸਾਡੇ ਭਰਾ ਜਿਹੜੇ ਕੰਮ ਕਰਨਾ ਚਾਹੁੰਦੇ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਿੱਤਾ ਜਾਵੇ ਨਾ ਕਿ ਉਹਨਾਂ ਨੂੰ ਮਜਬੂਰ ਕੀਤਾ ਜਾਵੇ ਕਿ ਇਹ ਆਪਣਾ ਗਲਤ ਕੰਮ ਕਰਨ ਸ਼ਰਾਬਾਂ ਵੱਲ ਜਾਣ ਫੇਰ ਦੁਬਾਰਾ